ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਭਾਰਤ ਵੱਲੋਂ ਪਾਬੰਦੀਸ਼ੁਦਾ ਐਲਾਨੇ ਗਏ ਸੰਗਠਨ sikhs ਫਾਰ ਜਸਟਿਸ ਦੇ ਅਟਾਰਨੀ ਜਨਰਲ ਗੁਰਪਤਵੰਤ ਸਿੰਘ ਪੰਨੂ ਨੂੰ ਲਿਖੀ ਚਿੱਠੀ ਨੇ ਅੰਤਰਰਾਸ਼ਟਰੀ ਰਾਜਨੀਤਿਕ ਮੰਚ ਉੱਤੇ ਇੱਕ ਨਵੀਂ ਚਰਚਾ ਦੀ ਸ਼ੁਰੂਆਤ ਕਰ ਦਿੱਤੀ ਹੈ। ਇਹ ਚਿੱਠੀ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਹਾਲਾਂਕਿ Sikh Universe ਇਸ ਚਿੱਠੀ ਦੀ ਪੁਸ਼ਟੀ ਨਹੀਂ ਕਰਦਾ। ਇਹ ਚਿੱਠੀ ਵਾਈਟ ਹਾਊਸ ਦੇ ਲੈਟਰਹੈੱਡ ਤੇ ਚੌਵੀ ਜੁਲਾਈ ਦੋ ਹਜ਼ਾਰ ਪੱਚੀ ਨੂੰ ਜਾਰੀ ਕੀਤੀ ਗਈ ਹੈ, ਜਿਸ 'ਚ ਟਰੰਪ ਨੇ ਪੰਨੂ ਵੱਲੋਂ ਭੇਜੇ ਗਏ ਵਿਚਾਰਾਂ ਦਾ ਧੰਨਵਾਦ ਕੀਤਾ। ਚਿੱਠੀ ਵਿੱਚ ਟਰੰਪ ਨੇ ਆਪਣੇ ਕਾਰਜਕਾਲ ਦੇ ਪਹਿਲੇ ਦਿਨ ਵਿਦੇਸ਼ ਮਦਦ ਅਤੇ ਵਿਦੇਸ਼ ਮੰਤਰਾਲੇ ਦੇ ਫੰਡਾਂ ਦੀ ਸਮੀਖਿਆ ਕਰਨ ਦੇ ਆਦੇਸ਼ ਦਾ ਵੀ ਹਵਾਲਾ ਦਿੱਤਾ ਹੈ। ਇਹਨਾਂ ਨੀਤੀਆਂ ਦੀ ਪਿਛੋਕੜ 'ਚ ਟਰੰਪ ਨੇ ਅਮਰੀਕਾ ਦੇ ਰਾਸ਼ਟਰ ਹਿੱਤ, ਨਾਗਰਿਕਾਂ ਦੀ ਸੁਰੱਖਿਆ ਅਤੇ ਮੁੱਲਾਂ ਦੀ ਰੱਖਿਆ ਨੂੰ ਪਹਿਲ ਦਿੱਤੀ ਹੈ। ਚਿੱਠੀ ਵਿੱਚ ਲਿਖਿਆ ਗਿਆ ਹੈ ਕਿ ਅਮਰੀਕਾ ਮਜ਼ਬੂਤ ਹੁੰਦਾ ਹੈ ਤਾਂ ਸੰਸਾਰ ਵੀ ਜ਼ਿਆਦਾ ਸੁਰੱਖਿਅਤ ਅਤੇ ਖੁਸ਼ਹਾਲ ਹੁੰਦਾ ਹੈ। ਪੰਨੂ ਨੂੰ ਲਿਖੀ ਚਿੱਠੀ ਵਿੱਚ ਕਿਹਾ ਗਿਆ ਹੈ ਕਿ ਕਾਰਜਕਾਲ ਦੇ ਪਹਿਲੇ ਦਿਨ ਉਹਨਾਂ ਨੇ ਇੱਕ ਆਰਡਰ ਜਾਰੀ ਕੀਤਾ ਸੀ ਕਿ ਜਿਸ ਰਾਹੀਂ ਵਿਦੇਸ਼ ਮੰਤਰੀ ਨੂੰ ਹੁਕਮ ਦਿੱਤਾ ਗਿਆ ਸੀ ਕਿ ਸਾਰੇ ਨੀਤੀਆਂ, ਪ੍ਰੋਗਰਾਮ ਅਤੇ ਖਰਚੇ ਅਮਰੀਕਾ ਦੇ ਹਿੱਤਾਂ ਤੇ ਨਾਗਰਿਕਾਂ ਦੀ ਸੁਰੱਖਿਆ ਨੂੰ ਧਿਆਨ ਦੇ ਵਿੱਚ ਰੱਖ ਕੇ ਕੀਤੇ ਜਾਣ। ਵਿਦੇਸ਼ੀ ਮਦਦ ਤੇ ਨੱਬੇ ਦਿਨਾਂ ਦੀ ਰੋਕ ਲਾਈ ਗਈ ਤਾਂ ਜੋ ਟੈਕਸ ਪੇਅਰਾਂ ਦੀ ਰਕਮ ਦਾ ਪੁਨਰ ਵਿਚਾਰ ਕੀਤਾ ਜਾ ਸਕੇ। ਸੈਨਾ ਨੂੰ ਆਧੁਨਿਕ ਬਣਾਇਆ ਜਾਵੇ, ਗੱਠਜੋੜ ਮਜ਼ਬੂਤ ਕਰਨ ਅਤੇ ਨਵੀਂ ਮਿਜ਼ਾਈਲ ਸਿਸਟਮ ਲਾਗੂ ਕਰਨ ਤੇ ਜ਼ੋਰ ਦਿੱਤਾ ਗਿਆ। ਉਹਨਾਂ ਨੇ ਅਮਰੀਕਾ ਦੀ ਰੱਖਿਆ ਯੋਗਤਾ ਨੂੰ ਮੁੜ ਮਜ਼ਬੂਤ ਕਰਨ ਦੀ ਸਹੁੰ ਚੁੱਕੀ ਹੈ। ਅਮਰੀਕੀ ਕਾਮਿਆਂ, ਕਿਸਾਨਾਂ ਅਤੇ ਉਦਯੋਗਾਂ ਦੇ ਲਈ ਨਿਆਂਪੂਰਨ ਮੌਕਿਆਂ ਨੂੰ ਯਕੀਨੀ ਬਣਾਉਣ ਦੀ ਗੱਲ ਕੀਤੀ ਗਈ ਹੈ। ਵਿਦੇਸ਼ੀ ਨਿਰਭਰਤਾ ਨੂੰ ਘਟਾਉਣ ਅਤੇ ਅਮਰੀਕਾ ਦੇ ਵਿੱਚ ਉਤਪਾਦਨ ਵਧਾਉਣ ਦੀ ਯੋਜਨਾ ਤੇ ਕੰਮ ਜਾਰੀ ਹੈ। ਜ਼ਿਕਰਯੋਗ ਹੈ ਕਿ ਭਾਰਤ ਨੇ ਪੰਨੂ ਨੂੰ ਅਤੀ ਲੋੜੀਂਦਾ ਅੱਤਵਾਦੀ ਅਤੇ ਐਸ ਐਫ ਜੇ ਨੂੰ ਪਾਬੰਦੀਸ਼ੁਦਾ ਵੱਖਵਾਦੀ ਸੰਗਠਨ ਐਲਾਨ ਰੱਖਿਆ ਹੈ। ਪੰਨੂ ਤੇ ਰਾਜ ਧਰੋਹ, ਵੱਖਵਾਦ ਅਤੇ ਅੱਤਵਾਦੀ ਉਕਸਾਹਟ ਦੇ ਗੰਭੀਰ ਦੋਸ਼ ਨੇ। ਟਰੰਪ ਵੱਲੋਂ ਉਹਨਾਂ ਨੂੰ ਸੰਵਾਦਕ ਜਵਾਬ ਮਿਲਣਾ ਭਾਰਤੀ ਰਾਜਨੀਤਿਕ ਹਲਕਿਆਂ ਵਿੱਚ ਇੱਕ ਚਿੰਤਾਜਨਕ ਸੰਕੇਤ ਵਜੋਂ ਦੇਖਿਆ ਜਾ ਰਿਹਾ ਹੈ। ਭਾਰਤ ਨੇ ਪਿਛਲੇ ਕੁਝ ਸਾਲਾਂ ਦੌਰਾਨ ਅਮਰੀਕੀ ਸਰਕਾਰ ਨੂੰ ਕਈ ਵਾਰ ਉਹਨਾਂ ਦੀ ਹਵਾਲਗੀ ਦੀ ਮਦਦ ਕੀਤੀ ਹੈ, ਜੋ ਹੁਣ ਹੋਰ ਵੀ ਜਟਿਲ ਹੋ ਸਕਦੀ ਹੈ, ਕਿਉਂਕਿ ਭਾਰਤੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਟਰੰਪ ਦੀ ਆਪਸੀ ਸੰਬੰਧ ਬੜੇ ਮਜ਼ਬੂਤ ਨੇ। ਇਸ ਚਿੱਠੀ ਨੂੰ ਵਿਦੇਸ਼ ਸਿੱਖ ਭਾਈਚਾਰਾ ਇੱਕ ਅੰਤਰਰਾਸ਼ਟਰੀ ਮਾਨਤਾ ਤੇ ਸੰਵੇਦਨਸ਼ੀਲ ਸੁਣਵਾਈ ਵਜੋਂ ਦੇਖ ਰਿਹਾ ਹੈ। ਕਈਆਂ ਲਈ ਇਹ ਇੱਕ ਸੰਕੇਤ ਹੈ ਕਿ ਅਮਰੀਕਾ ਸਿੱਖ ਆਵਾਜ਼ਾਂ ਨੂੰ ਮੁਕੰਮਲ ਤੌਰ ਤੇ ਰੱਦ ਨਹੀਂ ਕਰ ਰਿਹਾ, ਭਾਵੇਂ ਉਹ ਆਮ ਧਾਰਾ ਦੇ ਰਾਜਨੀਤਿਕ ਮਿਆਰਾਂ ਦੇ ਪਰੇ ਕਿਉਂ ਨਾ ਹੋਣ। ਇਹ ਚਿੱਠੀ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦਸਤਖਤਾਂ ਨਾਲ ਵਾਈਟ ਹਾਊਸ ਦੇ ਰਸਮੀ ਲੈਟਰਹੈੱਡ ਤੇ ਛਪਿਆ ਹੋਇਆ ਹੈ, ਜਿਸ ਦੀ ਕਾਪੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਇਸ ਮੌਕੇ ਐਸ ਐਫ ਜੇ ਦੇ ਅਟਾਰਨੀ ਜਨਰਲ ਗੁਰਪਤਵੰਤ ਸਿੰਘ ਪੰਨੂ ਨੇ ਕਿਹਾ ਕਿ ਟਰੰਪ ਨੇ ਸਿਰਫ ਅਮਰੀਕਾ ਦੀ ਹੀ ਨਹੀਂ, ਸਿੱਖਾਂ ਦੀ ਵੀ ਆਵਾਜ਼ ਸੁਣੀ ਹੈ। ਸਤਾਰਾਂ ਅਗਸਤ ਨੂੰ ਜਦੋਂ ਸਿੱਖ ਵੋਟ ਪਾਉਣਗੇ, ਅਮਰੀਕਾ ਦੀ ਆਵਾਜ਼ ਵੀ ਉਹਨਾਂ ਦੇ ਨਾਲ ਖੜ੍ਹੀ ਹੋਵੇਗੀ। ਇਹ ਵੋਟ ਬਨਾਮ ਗੋਲੀ ਦੀ ਗਲੋਬਲ ਲੜਾਈ ਹੈ ਤੇ ਅਸੀਂ ਗੋਲੀ ਨਹੀਂ, ਬੈਲਟ ਚੁਣੀ ਹੈ।